ਇਹਨੇ ਕਾਲ ਕੀਤੀ ਸੀਗੀ ਜੀ, ਇਹਨੂੰ ਬੁਲਾਇਆ ਸੀਗਾ ਗੁਰਦੁਆਰੇ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ, ਇੰਡੀਕਾ ਵਿਸਟਾ ਗੱਡੀ ਹੈ ਇਹਦੀ, ਉੱਥੇ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਇੱਕ ਬਲਾਈਂਡ ਮਰਡਰ ਦੀ ਇਨਫੋਰਮੇਸ਼ਨ ਆਈ ਸੀਗੀ ਜੀ 4 ਤਰੀਕ ਨੂੰ, ਇੱਕ ਲੇਡੀ ਦੀ ਡੈੱਡ ਬੋਡੀ ਮਿਲੀ ਸੀਗੀ, ਉਸ ਰਿਗਾਰਡਿੰਗ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ।
ਕਾਰਨ ਕੀ ਰਿਹਾ ਜੀ ਇਹ ਕਤਲ ਕਰਨ ਦਾ?
ਇਹ ਲਵ ਐਂਗਲ ਸੀਗਾ ਜੀ। ਕੁੜੀ ਡਿਵੋਰਸੀ ਸੀਗੀ, 32 ਸਾਲ ਦੀ ਕੁੜੀ ਦੀ ਏਜ ਸੀਗੀ। ਇਹਦਾ ਐਸੋਸੀਏਸ਼ਨ ਸੀਗਾ ਮੁੰਡੇ ਦੇ ਨਾਲ, ਜਸਵੀਰ ਸਿੰਘ ਐਲੀਅਸ ਜੱਸੀ, ਜਿਹੜਾ ਦਾਂਦਰੇ ਪਿੰਡ ਦਾ ਹੈਗਾ, ਉਹਦੇ ਨਾਲ ਇਹਦਾ ਰਿਲੇਸ਼ਨ ਸੀਗੇ। ਮੁੰਡੇ ਨੂੰ ਸ਼ੱਕ ਸੀਗਾ ਕਿ ਇਹਦੀ ਕਿਤੇ ਹੋਰ ਗੱਲਬਾਤ ਹੈਗੀ ਹੈ, ਇਸ ਕਰਕੇ 4 ਤਰੀਕ ਨੂੰ ਇਹ ਕੁੜੀ ਨੂੰ ਲੈ ਕੇ ਗਿਆ ਮੱਥਾ ਟਿਕਾਉਣ ਵਾਸਤੇ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ। ਉਹ ਹਾਂਜੀ,
ਸਰ, ਇਹ ਲੈ ਕੇ ਕਿੱਥੋਂ ਗਿਆ ਸੀਗਾ ਤੇ ਕਿਸ ਚੀਜ਼ ਨਾਲ ਮਰਡਰ ਕੀਤਾ?
ਇਹਨੇ ਕਾਲ ਕੀਤੀ ਸੀਗੀ ਜੀ, ਇਹਨੂੰ ਬੁਲਾਇਆ ਸੀਗਾ ਗੁਰਦੁਆਰੇ। ਉਸ ਤੋਂ ਬਾਅਦ ਉਹਨੂੰ ਆਪਣੀ ਗੱਡੀ 'ਚ ਲੈ ਕੇ ਗਿਆ, ਇੰਡੀਕਾ ਵਿਸਟਾ ਗੱਡੀ ਹੈ ਇਹਦੀ, ਜਿਹੜਾ ਆਪਣੇ ਮਰਾਡੋ ਚੌਂਕੀ ਦਾ ਏਰੀਆ, ਉੱਥੇ ਲੈ ਕੇ ਗਿਆ ਸੀਗਾ ਸੁਨਸਾਨ ਏਰੀਆ ਦੇ ਵਿੱਚ। ਉੱਥੇ ਇਹਨੇ ਚਾਕੂ ਦੇ ਨਾਲ ਗਲੀ ਲੇਡੀ ਦਾ ਗਲਾ ਕੱਟ ਕੇ ਮਰਡਰ ਕੀਤਾ।
Sir, is it pre planned murder?
ਜਿਹੜੀ
ਹਾਂਜੀ, ਪਲੈਨਿੰਗ ਸੀਗੀ ਉਹਦੀ, ਮੁੰਡੇ ਦੀ ਸੀਗੀ।
Planning ਪਹਿਲਾਂ ਹੀ ਸੀਗੀ ਤਾਂ?
ਸਰ,
ਹਾਂਜੀ।
ਲੜਕੀ ਮੈਰਿਡ ਸੀ ਜਾਂ ਅਨਮੈਰਿਡ ਸੀ?
ਲੜਕੀ ਮੈਰਿਡ ਸੀਗੀ ਬਟ ਡਿਵੋਰਸੀ ਸੀਗੀ।
ਜੀ ਸਰ, ਉਹਦੇ ਬੱਚਾ ਵੀ, ਲੜਕੀ ਦਾ ਬੱਚਾ ਵੀ ਹੈਗਾ ਜਿਹੜੀ ਵੂਮਨ ਸੀ ਜਿਹੜੀ।
ਹਾਂਜੀ, ਲੜਕੀ ਦਾ ਬੱਚੇ ਦੀ ਉਮਰ ਹੈਗੀ, ਇੱਕ ਕੁੜੀ ਸੀਗੀ ਜੀ, 13-14 ਸਾਲ ਦੀ ਬੱਚੀ ਹੈ ਉਹਦੀ।
ਸਰ, ਇਹਦੀ ਰੰਜਿਸ਼ ਕੀ ਸੀਗੀ ਲੜਕੀ ਦੇ ਨਾਲ?
ਤੇ ਇਹ
ਰੰਜਿਸ਼ ਮੈਂ ਤੁਹਾਨੂੰ ਦੱਸਿਆ ਜੀ, ਇਹਦਾ ਰਿਲੇਸ਼ਨ ਸੀਗਾ, ਰਿਲੇਸ਼ਨ ਸੀਗਾ ਕੁੜੀ ਦੇ ਨਾਲ, ਬਟ ਹੁਣ ਉਹਨੂੰ ਲੱਗਦਾ ਸੀਗਾ ਕਿ ਇਹਦਾ ਕਿਤੇ ਹੋਰ ਇੰਟਰਸਟ ਹੈਗਾ, ਕਿਤੇ ਹੋਰ ਇਹਦੀ ਐਸੋਸੀਏਸ਼ਨ ਹੋ ਗਈ ਹੈ।
ਸਿਰਫ ਉਹ ਦੂਜੇ ਲੜਕੇ ਨਾਲ ਜੀ।
ਲੜਕਾ ਮੈਰਿਡ ਸੀਗਾ ਜੀ?
ਲੜਕਾ ਮੈਰਿਡ ਸੀਗਾ, ਉਹਦੀ ਵੀ ਇੱਕ ਬੱਚੀ ਹੈ, 4.5 ਸਾਲ ਦੀ ਬੱਚੀ ਹੈ।
ਇਹ ਕੰਮ ਕੀ ਕਰਦਾ?
ਇਹ ਪਹਿਲਾਂ ਕਰਦਾ ਸੀਗਾ ਜੀ ਆਯੁਸ਼ਮਾਨ ਅੰਸ਼ੁਮਾਨ ਜਿਹੜੀ ਸਕੀਮ ਹੈ ਉਹਦੇ ਵਿੱਚ ਕਰਦਾ ਸੀਗਾ ਜੋਬ ਕੰਟਰੈਕਟ 'ਤੇ।
ਕੋਈ ਨਸ਼ਾ ਵਗੈਰਾ ਕਰਨ ਦਾ ਵੀ ਆਦੀ ਹੈ ਜੀ ਨਾਲ?
ਹੁਣ ਤੱਕ ਕੋਈ ਤਸਦੀਕ ਹੋਇਆ ਨਹੀਂ ਜੀ ਜ਼ਿਆਦਾ ਕੋਈ।
ਸ਼ਮਸ਼ੇਰ ਸਿੰਘ ਦੇ ਦੋ ਬੱਚੇ ਹੋਰ ਨੇ।
ਸ਼ਮਸ਼ੇਰ ਸਿੰਘ ਦੇ, ਹਾਂਜੀ,
ਜਿਹੜਾ
ਲੜਕੀ ਦੇ ਫਾਦਰ।
ਹਾਂਜੀ ਹਾਂਜੀ ਹਾਂਜੀ।
ਸੰਦੀਪ ਦਾ ਫਾਦਰ ਜਿਹੜਾ ਹੈਗਾ।
ਇਹ ਕਤਲ ਜਿਹੜਾ ਇਹਨੇ ਇਕੱਲੇ ਨੇ ਕੀਤਾ ਜਾਂ ਨਾਲ ਕੋਈ ਹੋਰ ਵੀ ਸੀ ਸਾਜ਼ਿਸ਼ ਕਰਤਾ?
ਇਕੱਲਾ ਹੀ ਸੀਗਾ ਜੀ, ਇਕੱਲਾ ਹੀ ਸੀਗਾ। ਹੁਣ ਤੱਕ ਦੀ ਤਸਦੀਕ ਇਨਵੈਸਟੀਗੇਸ਼ਨ ਦੇ ਵਿੱਚ ਇਕੱਲਾ ਹੀ ਸੀਗਾ ਜੀ ਇਹ। ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ 4 ਤਰੀਕ ਨੂੰ, ਇੱਕ ਲੇਡੀ ਦੀ ਡੈੱਡ ਬੋਡੀ ਮਿਲਰਗੰਜ ਦੇ ਏਰੀਏ ਦੇ ਵਿੱਚ, ਜਿਹੜਾ ਗਿੱਲ ਰੇਲਵੇ ਸਟੇਸ਼ਨ ਹੈ, SHO ਸਾਹਿਬ ਤੇ ਆਪਣੇ ACP ਸਾਹਿਬ ਗਏ। ਉਹਨਾਂ ਨੇ ਦੇਖਿਆ ਕਿ ਇੱਕ ਲੇਡੀ ਦੇ ਗਲੇ ਦੇ ਵਿੱਚ ਇੰਜਰੀ ਹੈਗੀ ਹੈ, ਬਲੱਡ ਜ਼ਿਆਦਾ ਵਹਿ। ਉੱਥੇ ਇੱਕ ਐਕਟਿਵਾ ਦੀ RC ਮਿਲ ਗਈ, ਜਿਸ ਤੋਂ ਤਸਦੀਕ ਹੋਇਆ ਕਿ ਇਸ ਕੁੜੀ ਦਾ ਨਾਮ ਸ਼ਨਾਖਤ ਹੋ ਗਿਆ ਸੀਗਾ ਜੀ, ਕੁੜੀ ਦਾ ਨਾਮ ਸੰਦੀਪ ਕੌਰ ਹੈਗਾ।
ਸ਼ਨਾਖਤ।
ਫਿਰ ਉਸ ਤੋਂ ਬਾਅਦ ਇਨਵੈਸਟ ਜਸਵੀਰ ਸਿੰਘ ਜੱਸੀ ਹੈ, ਜਿਹੜਾ ਦਾਂਦਰੇ ਪਿੰਡ ਦਾ ਸੀਗਾ।
ਉਹਦੇ ਵਿੱਚ ਅੱਗੇ ਮੈਂ ਦੱਸੂੰਗਾ ਕਿ ਇਹਨਾਂ ਦੇ ਦੋਨਾਂ ਦੇ ਰਿਲੇਸ਼ਨ ਸੀਗੇ। ਕੁੜੀ ਡਿਵੋਰਸੀ ਸੀਗੀ, ਮੁੰਡੇ ਦੀ ਮੈਰਿਜ ਸੀਗੀ। ਦੋਨਾਂ ਕੋਲ ਇੱਕ ਬੇਟੀ ਸੀਗੀ। ਕੁੜੀ ਦੀ ਉਮਰ 4.5 ਸਾਲ ਕਰੀਬ ਹੈਗੀ ਹੈ। ਮੁੰਡਾ ਮੈਰਿਜ ਹੈਗੀ ਆ, ਹੁਣ ਵੀ ਮੈਰਿਡ ਹੀ ਸੀਗਾ। ਇਹਨਾਂ ਦੇ ਰਿਲੇਸ਼ਨ ਆਲਮੋਸਟ 10 ਸਾਲ ਹੋ ਗਏ ਸੀਗੇ ਕਿ ਕੁੜੀ ਦੇ ਰਿਲੇਸ਼ਨ ਕਿਤੇ ਹੋਰ ਹੈਗੇ।
ਉਹ ਬਸ ਬਹੁਤ ਆ। ਬਹੁਤ ਹੋ ਗਈ।
4 ਤਰੀਕ ਨੂੰ ਕੁੜੀ ਨੂੰ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ।